ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਗੁਰਮਾਨ ਪੁੱਤ, ਮੇਰਾ ਨਾਮ ਮਨਵਿੰਦਰ ਕੌਰ ਆ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਗੱਲਬਾਤ ਹੋਈ ਜਿਹੜਾ ਬੇਟਾ ਕੱਲ੍ਹ ਦਾ ਗੁੰਮ ਹੋ ਗਿਆ?
ਘਰੋਂ ਗਿਆ ਖੇਡਣ ਵਾਸਤੇ ਹੀ ਭਾਜੀ, ਘਰੇ ਮੁੜ ਕੇ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਹੁਣ ਬੱਚਿਆਂ ਨਾਲ ਗਿਆ ਸੀਗਾ ਜੀ?
ਹਾਂਜੀ, ਹਾਂਜੀ।
ਬੱਚੇ ਕੀ ਦੱਸ ਰਹੇ ਆ?
ਬੱਚੇ ਤੇ ਕਹਿੰਦੇ ਸੀ ਨਹਿਰ ਤੇ ਨਹਾਉਣ ਗਏ ਆ, ਕਹਿੰਦੇ ਉਹ ਸਾਡੇ ਨਾਲ ਬਾਅਦ ਵਿੱਚ ਵਾਪਸ ਨਹੀਂ ਜੇ ਆਇਆ।
ਕੀ ਨਾਮ ਸੀ ਬੱਚੇ ਦਾ, ਕਿੰਨੀ ਕੁ ਉਮਰ ਸੀ?
ਹਾਏ, ਗੁਰਮਾਨਦੀਪ ਸਿੰਘ 10 ਸਾਲ ਦਾ ਈ।
ਕਿੰਨੇ ਬੱਚੇ ਤੁਹਾਡੇ?
3।
ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਜੀ?
ਪ੍ਰਸ਼ਾਸਨ ਬਹੁਤ ਜ਼ਿਆਦਾ ਮਦਦ ਕਰਨ ਡਿਆ, ਲੱਭਣ ਦੀ ਕੋਸ਼ਿਸ਼ ਕਰਨ ਡਿਆ, ਪਰ ਅਜੇ ਤੱਕ ਨਹੀਂ ਲੱਭਾ।
ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲੋਂ ਇਹੋ ਮੰਗ ਕਰਦੇ ਹਾਂ ਕਿ ਉਹਦੀ ਵੱਧ ਤੋਂ ਵੱਧ ਉਹਦੀ ਭਾਲਤ ਕੀਤੀ ਜਾਵੇ। ਮੇਰਾ ਪੁੱਤ ਲੱਭ ਕੇ ਮੈਨੂੰ ਦੇ ਦਿਓ।
ਕੱਲਾ ਕੱਲਾ ਬੱਚਾ ਜੀ ਤੁਹਾਡਾ ਜੀ?
ਹਾਂਜੀ ਭਾਜੀ, ਮੇਰਾ ਪੁੱਤ ਤੇ ਬੜਿਆਂ ਵਕਤਾਂ ਨਾਲ ਪਾਲਿਆ ਆ ਸੋਹਣਿਆ ਪੁੱਤਾ, ਕਿਤੇ ਮੈਨੂੰ ਦੇ ਦੇ ਵਿਖਾਲੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਬੀਰ ਕੌਰ ਆ।
ਕਿਹੜਾ ਪਿੰਡ ਹੈ ਜੀ?
ਭਰੋਵਾਲ।
ਕੀ ਗੱਲਬਾਤ ਹੋਈ ਗੱਲ ਜਿਹੜਾ ਤੁਹਾਡਾ ਕੱਲ੍ਹ ਦਾ ਭਰਾ ਜਿਹੜਾ ਗੁੰਮ ਹੋ ਗਿਆ?
ਇਹ ਭਰਾ ਮੇਰਾ ਬਸ ਬੱਚਿਆਂ ਨਾਲ ਖੇਡਣ ਗਿਆ ਸੀ, ਜਿਵੇਂ ਕਿ ਰੋਜ਼ ਖੇਡਣ ਜਾਂਦਾ ਵਾ ਇਹ, ਅਤੇ ਕੱਲ੍ਹ ਦਾ ਫਿਰ ਵਾਪਸ ਹੀ ਨਹੀਂ ਆਇਆ। ਅਸੀਂ ਮਤਲਬ ਕੱਲ੍ਹ ਦਾ ਹੀ ਲੱਭ ਰਹੇ ਹਾਂ, ਸਾਰਿਆਂ ਨੂੰ ਪੁੱਛ ਗਿੱਛ ਵੀ ਕਰ ਰਹੇ ਹਾਂ, ਸਾਰਾ ਪਿੰਡ ਵੀ ਸਾਡੇ ਨਾਲ ਸਾਥ ਦੇ ਰਿਹਾ, ਸਾਰੇ ਲੱਭ ਰਹੇ ਆ ਸਾਡੇ ਨਾਲ।
ਕੀ ਨਾਮ ਸੀ ਬ੍ਰਦਰ ਦਾ ਤੇ ਕਿੰਨੀ ਕੁ ਉਮਰ ਸੀ?
ਗੁਰਮਾਨਦੀਪ ਸਿੰਘ ਸੀਗਾ ਉਹਦਾ ਨਾਮ, ਸਰਦਾਰ ਆ ਅਤੇ ਉਹਦੀ ਉਮਰ 10 ਸਾਲ ਆ।
ਪ੍ਰਸ਼ਾਸਨ ਮਦਦ ਕਰ ਰਿਹਾ?
ਹਾਂਜੀ, ਹਾਂਜੀ, ਉਹ ਵੀ ਮਦਦ ਕਰ ਰਹੇ ਆ।
ਕੀ ਮੰਗ ਕਰਦੇ?
ਵਾਧੂ। ਬਸ ਇਹੀ ਮੰਗ ਹੈ ਕਿ ਸਾਡਾ ਭਰਾ ਸਾਨੂੰ ਲੱਭ ਕੇ ਦਿੱਤਾ ਜਾਵੇ ਅਤੇ ਸਹੀ ਸਲਾਮਤ ਦਿੱਤਾ ਜਾਵੇ, ਜੋ ਕਿ ਅਸੀਂ ਮੰਗ ਕਰਦੇ ਹਾਂ, ਸਾਨੂੰ ਤਾਂ ਸਹੀ ਸਲਾਮਤ ਹੀ ਚਾਹੀਦਾ।
ਜਿਹੜੇ ਬੱਚਿਆਂ ਨਾਲ ਖੇਡਣ ਗਿਆ ਸੀ ਉਹ ਕੀ ਦੱਸ ਰਿਹਾ, ਕਿੱਥੇ ਖੇਡਣ ਗਿਆ ਸੀ?
ਉਹ ਤਾਂ ਦੱਸ ਰਿਹਾ ਕਿ ਅਸੀਂ ਨਹਿਰ 'ਤੇ ਖੇਡਣ ਗਏ ਹਾਂ, ਜੋ ਕਿ ਉਹ ਕਦੇ ਵੀ ਨਹਿਰ 'ਤੇ ਨਹੀਂ ਜਾਂਦਾ, ਉਹ ਘਰੇ ਹੀ ਰਹਿੰਦਾ ਵਾ, ਇੱਥੇ ਲਾਗੇ ਪਾਸੇ ਖੇਡਦਾ ਵਾ ਘਰਾਂ ਦੇ, ਅਤੇ ਦੂਰ ਨਹੀਂ ਉਹ ਕਿਤੇ ਵੀ ਜਾਂਦਾ, ਨਾ ਹੀ ਉਹ ਜਾ ਸਕਦਾ ਵਾ।
ਕੋਈ ਕਿਸੇ ਨਾਲ ਰੰਜਿਸ਼ਬਾਜੀ ਤਾਂ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਉਹ ਬੱਚਿਆਂ ਨਾਲ ਤਾਂ ਸਾਰਿਆਂ ਦੀ ਹੁੰਦੀ ਆ, ਐਵੇਂ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਨਹੀਂ ਹੋ ਸਕਦੀ, ਅਤੇ ਬਾਅਦ 'ਚ ਠੀਕ ਵੀ ਹੋ ਜਾਂਦੇ ਆ, ਕਿਉਂਕਿ ਸਾਰਿਆਂ ਨੇ ਤਾਂ ਰਲ ਮਿਲ ਕੇ ਖੇਡਣਾ ਹੁੰਦਾ ਵਾ।